ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਨਮੀ ਨਮੀ ਬਣੀ ਜੋੜੀ ਦੀ ਗੱਲ ਕਰਨੀ ਹੈ ਅੱਜ ਇੱਕ ਪਾਸੇ ਤਾਂ ਬੀਬੀ ਜੰਗੀਰ ਕੌਰ ਹੈ ਜਿਨ੍ਹਾਂ ਤਾਜ਼ੀਆਂ ਤਾਜ਼ੀਆਂ ਮੋਛਾਂ ਮਨਾਈਆਂ ਹੋਈਆਂ ਤੇ ਦੂਜੇ ਪਾਸੇ ਸਰਪਾਲ ਸਿੰਘ ਖਹਿਰਾ ਜਿਨ੍ਹਾਂ ਦਾੜੀ ਕਾਲੀ ਤੋਂ ਚਿੱਟੀ ਕੀਤੀ ਹੋਈ ਹੈ ਦਾੜੀ ਵਧਾ ਵੀ ਲਈ ਕਿਉਂਕਿ ਬੀਬੀ ਜਗੀਰ ਕੌਰ ਦੇ ਕਿਰਪਾਨ ਪਾਈ ਹੋਈ ਹੈ ਇਹ ਕਲੀਨ ਸੇ ਬੰਦਾ ਬੀਬੀ ਜਗੀਰ ਕੌਰ ਦੇ ਕੋਲੇ ਬੈਠੂਗਾ ਤਾਂ ਲੋਕਾਂ ਨੇ ਤਾਨੇ ਮਿਹਨੇ ਮਾਰਨੇ ਬੀਬੀ ਜਗੀਰ ਕੌਰ ਨੂੰ ਵੀ ਕਹਿਣਾ ਤੇ ਖੈਰਾ ਸਾਹਿਬ ਨੇ ਹੁਣ ਦੇਖਿਆ ਕਿ ਹੁਣ ਸ਼ਾਇਦ ਪੱਗ ਵੀ ਨੀਲੀ ਟੜਾ ਕਨੜ ਬਨ ਲੀਏ ਤੇ ਦਾੜੀ ਵੀ ਵਧਾ ਕੇ ਬੀਬੀ ਜਗੀਰ ਕੌਰ ਦੇ ਕੋਲ ਬਹਿੰਦੇ ਤਾਂ ਹੋ ਜਗੇ ਸਟੇਜ ਦੀ ਕੱਲ ਦੀ ਫੋਟੋ ਬੜੀ ਵਾਇਰਲ ਹੁੰਦੀ ਹੈ ਕਹਿੰਦਾ ਮੈਂ ਬੀਬੀ ਜਗੀਰ ਕੌਰ ਦੇ ਹੱਕ ਵਿੱਚ ਖੜਾਂਗਾ ਬੀਬੀ ਜਗੀਰ ਕੌਰ ਸੱਚ ਬੋਲਦੀ ਹੈ 2 ਸਾਲ ਪਹਿਲਾਂ ਤਾਂ ਬੀਬੀ ਜਗੀਰ ਕੌਰ ਬੇਟੀ ਦਾ ਕਤਲ ਕਰਨ ਵਾਲੀ ਸੀ ਇਹ ਖੈਰਾ ਸਾਹਿਬ ਕਹਿੰਦੇ ਹੁੰਦੇ ਸੀ ਬੀਬੀ ਜਗੀਰ ਕੌਰ ਬਾਦਲਾਂ ਦੀ ਹੈ ਬੀਬੀ ਜਗੀਰ ਕੌਰ ਨੂੰ ਚੈੱਕ ਕਰੋ ਬੀਬੀ ਜਗੀਰ ਕੌਰ ਸ਼ਰਾਬ ਵੇਚਦੀ ਹੈ ਬੀਬੀ ਜਗੀਰ ਕੌਰ ਬੜਾ ਕੁਝ ਜਾਣੀ ਕਿ ਇਧਰ ਉਧਰ ਦੀਆਂ ਗੱਲਾਂ ਕੀਤੀਆਂ ਸੀ ਖੈਰਾ ਸਾਹਿਬ ਨੇ ਤੇ ਹੁਣ ਹੁਣ ਲੋਕ ਸ਼ਾਇਦ ਜੋੜੀ ਨੂੰ ਪਸੰਦ ਕਰਨਗੇ ਮੈਨੂੰ ਲੱਗਦਾ ਹੈ ਕਿ ਚਲੋ ਗੱਲ ਕਿਹਣੀ ਤਾਂ ਨਹੀਂ ਸੀ ਪਰ ਕੋਸ਼ਰਦਾਂ ਅੰਦਰ ਖਾਦੇ ਕੀ ਚੱਲਦਾ ਹੋਵੇ ਕੀ ਖਿਚੜੀ ਪਕਦੀ ਹੋਵੇ ਤਾਂ ਲੋਕ ਹੀ ਜਾਣਦੇ ਨੇ ਪਰ ਬੀਬੀ ਜਗੀਰ ਕੌਰ ਬਾਰੇ ਸਭ ਨੂੰ ਪਤਾ ਹੀ ਹੈ ਤਕਰੀਬਨ ਤੇ ਪਰ ਜਿਹੜੀ ਗੱਲਬਾਤ ਮੈਂ ਕਹਿਣ ਦੀ ਅੱਜ ਕੋਸ਼ਿਸ਼ ਕੀਤੀ ਹੈ ਨਾ ਇਹ ਲੋਕਾਂ ਤੇ ਤੁਸੀਂ ਯਕੀਨ ਨਹੀਂ ਕਰ ਸਕਦੇ ਲੋਕ ਸਾਲ ਪਹਿਲਾਂ ਤਾਂ ਕਾਲੀਆਂ ਨੇ ਆਹ ਕਰਤਾ ਬੀਬੀ ਜਗੀਰ ਕੌਰ ਨੇ ਆਹ ਕਰਤਾ ਤੇ ਹੁਣ ਬੀਬੀ ਜਗੀਰ ਕੌਰ ਦੇ ਨਾਲ ਜਾਰੀ ਲਾ ਲਈ ਮੈਨੂੰ ਲੱਗਦਾ ਹੈ ਲੱਛਣ ਜਿ ਲੱਗਦੇ ਆ ਪਰ ਮੈਂ ਇੱਕ ਗੱਲ ਕਹਿਣੀ ਹੈ ਚ ਉਹ ਬਹੁਤ ਉਹ ਗੱਲ ਕੀ ਹੈ ਇਹ ਜਿਹੜੇ ਬੰਦੇ ਹੁਣ ਇਕੱਠੇ ਹੋ ਰਹੇ ਨੇ ਇਹ ਕਿਆ ਸਰਾਈਆਂ ਨਹੀਂ ਹੈਗੀਆਂ ਇਹ ਜਿਹੜੇ ਸਿਆਸੀ ਲੋਕ ਨੇ ਉਹਨਾਂ ਦਾ ਮਸ਼ਬਰਾ ਹੈ ਕਿ ਖੈਰਾ ਸਾਹਿਬ ਨੂੰ ਕਾਂਗਰਸ ਨੇ ਤਾਂ ਮੂੰਹ ਬਹੁਤ ਲਾਉਣਾ ਨੇ ਜੋ ਗੱਲ ਇਹ ਤੇ ਬਾਗੀ ਸੁਰ ਨੇ ਪ੍ਰਤਾਪ ਬਾਜਵੇ ਦੇ ਜਾਂ ਨਵਜੋਤ ਸਿੰਘ ਸਿੱਧੂ ਦੇ ਰਾਜੇ ਬੜਿੰਗ ਦੇ ਉਹ ਤਾਂ तकरीबन ਲੋਕਾਂ ਨੂੰ ਪਤਾ ਹੈ ਤੇ ਉਧਰ ਬੀਬੀ ਜਗੀਰ ਕੌਰ ਜਿਹੜੀ ਹੈ ਤੇ ਉਹ ਵੀ ਬਾਦਲਾਂ ਨਾਲ ਤਰਲੇ ਬੇਨਤਾ ਕਰਦੀ ਹੈ ਕਿ ਦਵਾਰਾ ਪੰਥ ਦੇ ਵਿੱਚ ਸ਼ਾਮਲ ਕਰ ਲਓ ਤੇ ਬਾਦਲ ਹੁਣ ਥੋੜਾ ਜਿਹਾ ਇਹ ਚਾਹੁੰਦੇ ਨੇ ਕਿ ਕੋਈ ਨਵੇਂ ਚਿਹਰੇ ਲੈ ਕੇ ਆਈਏ ਤੇ ਚੱਲੇ تیرਾਂ ਨੂੰ ਪਾਸੇ ਕਰ ਲਈਏ ਕਿਉਂਕਿ ਲੋਕ ਜੋਧੀਆਂ ਮਾਰ ਰਹੇ ਨੇ ਉਹ ਵੀ ਨਹੀਂ ਹੁਣ ਮੂੰਹ ਲਾਉਂਦੇ ਹੁਣ ਕਿਤੇ ਨਾ ਕਿਤੇ ਇਹ ਅੰਦਰ ਖਾਤੇ ਜਿਹੜੀ ਖਿਚੜੀ ਆ ਨਾ ਉਹ ਪੱਕ ਰਹੀ ਹੈ ਕਿ ਕਿਵੇਂ ਨਾ ਕਿਵੇਂ ਬੀਬੀ ਜਗੀਰ ਕੌਰ ਦੇ ਨਾਲ ਮਿਲ ਮੁਲ ਕੇ ਦੋ ਚਾਰ ਅਕਾਲੀਆਂ ਨੂੰ ਹੋਰ ਕਾਲੇ ਦਲ ਤੋਂ ਬਾਹਰ ਕੱਢਿਆ ਜਾਵੇ ਕੋਈ ਇਹੋ ਜਿਹੀ ਪਾਰਟੀ ਇੱਥੇ ਧਰ ਬਣਾ ਲਈਏ ਤੇ ਇਧਰ ਗੰਗਲਾਸਰ ਵਾਲੇ ਪਾਸੋਂ ਵੀ ਖੈਰਾ ਸਭ ਦੇ ਨਾਲ ਦੋ ਚਾਰ ਹੈਗੇ ਨੇ ਜਾਨੀ ਕਿ ਸਾਫ ਜੀ ਗੱਲ ਮੈਂ ਇਹ ਕਹਿਣੀ ਹੈ ਪਹਿਲਾਂ ਮੇਰਾ ਇੱਕ ਮਸ਼ਵਰਾ ਸੀ ਉਸੇ ਕਿ 2027 ਦੇ ਵਿੱਚ ਬੀਜੇਪੀ ਪੈਰ ਜਮਾਉਗੀ ਮੈਂ ਇਹ ਕਹਿੰਦਾ ਸੀ ਪੰਜਾਬ ਦੇ ਵਿੱਚ ਇਹ ਲੱਗਦਾ ਸੀ ਮੈਨੂੰ ਪਰ ਹੁਣ ਜਿਹੜੀਆਂ ਇਹਨਾਂ ਦੇ ਕਰਤੂਤਾਂ ਸਾਹਮਣੇ ਆ ਰਹੀਆਂ ਨੇ ਹੁਣ ਲੱਸਣ ਲੱਗਦਾ ਹੈ ਕਿ 2024 ਦੇ ਵਿੱਚ ਜਾਨੀ ਕਿ ਐਸੇ ਸਾਲ ਦੇ ਵਿੱਚ ਡਿਡਿੰਗ ਲੋਕ ਸਭਾ ਦੀਆਂ ਚੋਣਾਂ ਇਲੈਕਸ਼ਨ ਹੋਣੀਆਂ ਨੇ ਉਹਦੇ ਵਿੱਚ ਬੀਜੇਪੀ ਕਿਤੇ ਨਾ ਕਿਤੇ ਆਪ ਕਰੋਗੀ ਸਾਰੀਆਂ ਪਾਰਟੀਆਂ ਤੋਂ ਉੱਪਰ ਜਾਓਗੇ ਉਹਦਾ ਕਾਰਨ ਕੀ ਹੈ ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ ਇਹਨਾਂ ਦੀ ਕਰਤੂਤ ਹੈ ਇਹ ਸਭ ਕੁਝ ਜਿਹੜਾ ਹੋ ਰਿਹਾ ਹੈ ਨਾ ਭਾਵੇਂ ਲਖਸ਼ਧਾਨੇ ਦੀ ਗੱਲ ਕਰ ਲੋ ਭਾਵੇਂ ਖੈਰਾਬ ਸਭ ਦੀ ਗੱਲ ਕਰ ਲੋ ਭਾਵੇਂ ਸਿੱਧੂ ਦੀ ਗੱਲ ਕਰ ਲੋ ਤੇ ਇਹ ਸਾਰਾ ਕੁਝ ਇਹ ਲੱਗ ਰਿਹਾ ਹੈ ਕਿ ਇਹ ਬੀਜੇਪੀ ਦੇ ਸਭ ਕੁਝ ਹੱਕ ਵਿੱਚ ਜਾਣ ਵਾਲਾ ਹੈ ਇਹ ਗੱਲਾਂ ਸੁਣ ਕੇ ਬੋਰ ਤਾਂ ਬਹੁਤਿਆਂ ਨੇ ਹੋਣਾ ਪਰ ਇਹ ਸਾਡੇ ਪੰਜਾਬ ਦੇ ਲੀਡਰਾਂ ਦੀ ਕਰਤੂਤ ਹੈ ਜੋ ਕੁਝ ਹੁਣ ਸਾਹਮਣੇ ਆ ਰਿਹਾ ਹੈ ਇਹ ਬੇਨਤੀ ਪ੍ਰਵਾਨ ਕਰਿਓ ਤੇ ਜਿਹੜੇ ਵੀ ਬੰਦੇ ਮੇਰੀ ਗੱਲ ਬਾਤ ਸੁਣ ਕੇ ਗਾਲੀ ਗਲੋਚ ਕਰਦੇ ਹੁੰਦੇ ਨੇ ਖੈਰਾ ਸਭ ਤੇਰਾ ਕੀ ਲੱਗਦਾ ਹੈ ਲੱਖਾਂ ਤੇਰਾ ਕੀ ਲੱਗਦਾ ਹੈ ਬਾਗਲ ਤੇਰੇ ਕੀ ਲੱਗਦੇ ਨੇ ਜੰਗੀਰ ਕੌਰ ਤੇਰੇ ਕੀ ਲੱਗਦੀ ਹੈ ਮੇਰਾ ਕੋਈ ਵੀ ਕੁਝ ਨਹੀਂ ਲੱਗਦਾ ਇਹਦੇ ਲੀਡਰ ਨੇ ਮੇਰੇ ਨਾਲ ਵਿੱਚ ਕੋਈ ਕੁਝ ਨਹੀਂ ਲੱਗਦਾ ਮੇਰੇ ਜੇ ਲੱਗਦੇ ਨੇ ਤਾਂ ਪੰਜਾਬ ਦੇ ਲੋਕ ਨੇ ਜਿਨ੍ਹਾਂ ਨੌਜਵਾਨਾਂ ਨੂੰ ਤੁਸੀਂ ਨਸ਼ਿਆਂ ਦੇ ਮੂੰਹ ਵਿੱਚ ਧੱਕ ਦਿੱਤਾ ਭਾਵ ਮੌਦ ਦੇ ਖੂਬੀ ਧੱਕ ਦਿੱਤਾ ਨਸ਼ੇ ਲਾ ਕੇ ਨਸ਼ਿਆਂ ਦਾ ਹੜ ਬਗਾਇਆ ਉਹ ਮੇਰੇ ਬਹੁਤ ਕੁਝ ਲੱਗਦੇ ਐ ਜਿਹੜੀਆਂ ਮਾਂਮਾਂ ਰੋਂਦੀਆਂ ਨੇ ਕਿ ਸਾਡੇ ਬੱਚੇ ਸਾਡੇ ਤੋਂ ਦੂਰ ਹੋ ਗਏ ਉਹ ਕੁਝ ਲੱਗਦੀਆਂ ਨੇ ਔਰ ਜਿਹੜੀ ਬੇਰੋਜ਼ਗਾਰੀ ਇਹਨਾਂ ਨੇ ਰਲ ਮਿਲ ਕੇ ਪੰਜਾਬ ਦੇ ਵਿੱਚ ਪੈਦਾ ਕੀਤੀ ਹੈ ਨਾ ਉਹ ਲੋਕ ਮੇਰੇ ਬਹੁਤ ਕੁਝ ਲੱਗਦੇ ਐ ਪਰ ਜਿਹੜੇ ਇਹ ਸਿਆਸੀ ਨੇ ਮੁੱਛਾਂ ਤਾਲੀਆਂ-ਤਾਲੀਆਂ ਮਨਾ ਕੇ ਤਾਲੀਆਂ-ਤਾਲੀਆਂ ਦਾੜ੍ਹੀਆਂ ਲੰਬੀਆਂ ਕਰਕੇ ਨੀਲੀਆਂ ਪੱਗਾਂ ਸਿਰ ਤੇ ਆ ਗਈਆਂ ਟੋਪੀਆਂ ਲੈਣ ਵਾਲੇ ਹੁਣ ਬਦਲਾਅ ਦੀ ਗੱਲ ਕਰਦੇ ਨੇ ਇਹ ਸਾਡੇ ਕੁਝ ਨਹੀਂ ਲੱਗਦੇ ਪਹਿਲਾਂ ਵੀ ਇਹਨਾਂ ਦੇ ਵਿਰੋਧ ਵਿੱਚ ਬੋਲਦੇ ਸੀ ਹੁਣ ਵੀ ਬੋਲਦੇ ਆ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਐ ਸ਼ਰਿਆਮ ਕੁੰਡ ਕੱਢ ਕੇ ਨਾ ਸ਼ਰਿਆਮ ਨੱਚੋ ਫਿਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ